ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਦਸਾਂ ਸਭ ਦਾ ਸਵਾਗਤ ਕਰਦਾ ਹੈ।
ਕਹਿੰਦੇ ਨੇ ਜਦੋਂ ਵਾੜ ਖੇਤ ਨੂੰ ਖਾਣ ਲੱਗੇ ਤਾਂ ਉਸ ਖੇਤ ਦਾ ਵਾਲੀ ਕੌਣ ਹੋਵੇਗਾ? ਅਜਿਹੀ ਇੱਕ ਘਟਨਾ ਸਾਹਮਣੇ ਆਈ ਹੈ ਫਰੀਦਕੋਟ ਦੇ ਵਿੱਚ। ਫਰੀਦਕੋਟ ਦੇ ਇੱਕ ਫਾਈਨੈਂਸ ਕੰਪਨੀ ਦੇ ਵਿੱਚ ਪਿਛਲੇ ਦਿਨੀ 3,30,000 ਦੀ ਚੋਰੀ ਹੋਈ ਸੀ। ਫਰੀਦਕੋਟ ਪੁਲਿਸ ਵੱਲੋਂ ਇਹਨਾਂ ਦੋਹਾਂ ਹੀ ਚੋਰਾਂ ਨੂੰ 24 ਘੰਟੇ ਦੇ ਵਿੱਚ ਫੜਨ ਦਾ ਦਾਅਵਾ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਇਹ ਦੋ ਜੋ ਫੜੇ ਗਏ ਹਨ, ਬੈਂਕ ਦੇ ਮੁਲਾਜ਼ਮ ਸਨ ਅਤੇ ਉਹਨਾਂ ਵੱਲੋਂ ਹੀ ਚੋਰੀ ਕੀਤੀ ਗਈ ਹੈ। ਫਿਲਹਾਲ ਫਰੀਦਕੋਟ ਪੁਲਿਸ ਵੱਲੋਂ ਜਿੱਥੇ ਮਾੜੇ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਉਸੇ ਤਹਿਤ ਹੀ ਪੁਲਿਸ ਵੱਲੋਂ 24 ਘੰਟਿਆਂ ਦੇ ਵਿੱਚ ਇਸ ਮਾਮਲੇ ਨੂੰ ਸੁਲਝਾ ਲਿਆ ਗਿਆ ਅਤੇ ਚੋਰੀ ਕਰਨ ਵਾਲੇ ਦੋਹੇ ਚੋਰਾਂ ਨੂੰ ਕਾਬੂ ਕਰ ਲਿਆ ਹੈ ਅਤੇ ਇਹਨਾਂ ਦਾ ਹੁਣ ਪੁਲਿਸ ਰਿਮਾਂਡ ਲੈ ਕੇ ਅਗਲੀ ਕਾਰਵਾਈ ਸ਼ੁਰੂ ਪੁਲਿਸ ਵੱਲੋਂ ਕਰ ਦਿੱਤੀ ਗਈ ਹੈ। ਇਸ ਸਬੰਧ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਡੀਐਸਪੀ ਤਰਲੋਚਨ ਸਿੰਘ ਨੇ। ਤੁਸੀਂ ਵੀ ਸੁਣੋ ਉਹਨਾਂ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕੀਤੀ।
ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਅਗਵਾਈ ਹੇਠ ਫਰੀਦਕੋਟ ਪੁਲਿਸ ਵੱਲੋਂ ਲਗਾਤਾਰ ਮਾੜੇ ਅਨਸਰਾਂ ਖਿਲਾਫ ਕੋਈ ਨਾ ਕੋਈ ਕਾਰਵਾਈ ਕੀਤੀ ਜਾਂਦੀ। ਜਿਹੜੀ ਕ੍ਰਾਈਮ ਹੁੰਦਾ, ਅਸੀਂ ਉਸ ਨੂੰ ਬਹੁਤ ਜਲਦੀ ਟਰੇਸ ਕਰਦੇ ਹਾਂ। ਇਸੇ ਹੀ ਲੜੀ ਤਹਿਤ ਮਿਤੀ 17/12/24 ਨੂੰ ਇੱਕ ਭਾਰਤੀ ਫਾਈਨਾਂਸ ਕੰਪਨੀ ਲਿਮਟਿਡ, ਜੋ ਬ੍ਰਾਂਚ ਫਰੀਦਕੋਟ ਤਾਰਾ ਪੈਲਸ ਦੇ ਕੋਲ ਸੀਗੀ। ਇਹ ਜਿਹੜੀ ਕੰਪਨੀ ਸੀ, ਇਹ ਛੋਟੇ ਲੈਵਲ ਤੇ ਫਾਈਨਾਂਸ ਕਰਦੀ ਸੀ ਤੇ ਇਹਨਾਂ ਦੇ ਅੱਗੇ ਜਿਹੜੇ ਅੱਗੇ ਵਰਕਰ ਹੁੰਦੇ ਨੇ, ਉਹ ਡੇਲੀ ਕਲੈਕਸ਼ਨ ਕਰਕੇ ਲਿਆ ਕੇ ਇੱਥੇ ਪਹੁੰਚਾਉਂਦੇ ਸੀਗੇ। ਤੇ ਇੱਥੇ ਸਾਨੂੰ ਇਹ ਕੰਪਲੇਂਟ ਆਈ ਸੀ ਵੀ ਇੱਥੋਂ 3.5 ਲੱਖ ਰੁਪਈਆ ਚੋਰੀ ਹੋ ਗਿਆ ਹੈ, ਜਿਸ ਦਾ ਮੌਕੇ ਤੇ ਦੇਖਿਆ ਸੀ, ਇਹਨਾਂ ਦੀ ਇੱਕ ਸੇਫ ਸੀਗੀ ਜਿਹੜੀ ਕਾਫੀ ਵੱਡੀ ਬਣੀ ਹੋਈ ਸੀ, ਉਹਨੂੰ ਕਟਰ ਦੇ ਨਾਲ ਕੱਟ ਕੇ ਉਸ ਦੇ ਵਿੱਚੋਂ ਜਿਹੜੇ ਪੈਸੇ ਕੱਢੇ ਗਏ ਸੀ। ਉਸ ਦੀ ਤਫਤੀਸ਼ ਵਿੱਚ ਅਸੀਂ ਫਿਰ ਅੱਗੇ ਜਿਹੜੇ ਇਹਨਾਂ ਦੇ ਇੱਕ ਮੈਨੇਜਰ ਸੀ ਗੁਰਚਰਨ ਸਿੰਘ, ਜਿਹੜਾ ਬ੍ਰਾਂਚ ਮੈਨੇਜਰ ਸੀ, ਤੇ ਇੱਕ ਧਰਮਪ੍ਰੀਤ ਸਿੰਘ ਆ ਇਸ ਕੰਪਨੀ ਦਾ ਹੀ, ਉਹ ਵੀ ਇਹਨਾਂ ਦਾ ਵਰਕਰ ਸੀ ਉੱਥੇ, ਤੇ ਜਿਨ੍ਹਾਂ ਨੂੰ ਦੋਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਤੇ ਜਦੋਂ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਇਹਨਾਂ ਨੇ ਫਿਰ ਸਾਡੇ ਕੋਲ ਇਨਸਾਫ ਕੀਤਾ ਵੀ ਹਾਂ ਵੀ ਇਹ ਜਿਹੜੀ ਚੋਰੀ ਨੂੰ ਅੰਜਾਮ ਦਿੱਤਾ, ਉਹ ਅਸੀਂ ਦਿੱਤਾ ਹੈ। ਤੇ ਫਿਰ ਅਗਲੀ ਦੀ ਪੁੱਛਗਿੱਛ ਇਹ ਆਇਆ ਵੀ ਜਿਹੜੇ ਇਹ ਟਾਈਮ ਟੂ ਟਾਈਮ ਜਿਹੜੇ ਕੰਪਨੀ ਦੇ ਵਿੱਚੋਂ ਪੈਸੇ ਸੀ, ਇਹ ਵਰਤਦੇ ਜਾ ਰਹੇ ਸੀਗੇ। ਜਦੋਂ ਪੈਸਿਆਂ ਦੀ ਕਮੀ ਆ ਗਈ ਉੱਥੇ ਤੇ ਫਿਰ ਇਹਨਾਂ ਇਸ ਨੂੰ ਅੰਜਾਮ ਦਿੱਤਾ। ਤੇ ਜਦੋਂ ਹੋਰ ਇਹਨਾਂ ਦੇ ਪੁੱਛਗਿੱਛ ਕੀਤੀ, ਇੱਕ ਸਾਡੇ ਕੋਲ 9/10/24 ਨੂੰ ਬੀੜ ਪੈਲਸ ਬੀੜ ਚਹਿਲ ਕੋਲ ਇੱਕ 30,000 ਰੁਪਏ ਦੀ ਖੋਹ ਦੀ ਵੀ ਜਿਹੜਾ ਗੁਰਚਰਨ ਸਿੰਘ ਸੀ, ਇਹਦੇ ਵੱਲੋਂ FIR ਦਰਜ ਕਰਾਈ ਗਈ ਸੀ, ਮੇਰੇ ਤੋਂ 30,000 ਰੁਪਈਆ 9/10/24 ਨੂੰ ਕੋਈ ਖੋਹ ਕੇ ਲੈ ਗਏ ਨੇ। ਉਹਦੇ 'ਚ ਸਾਡੀ ਇਨਵੈਸਟੀਗੇਸ਼ਨ 'ਚ ਇਹ ਸਾਹਮਣੇ ਆਇਆ, ਉਹ ਇਹ ਮੰਨਿਆ ਕਿ ਉਹ ਵੀ ਮੈਂ ਇਹ ਜਾਣ ਕੇ ਜਿਹੜਾ ਇਹ ਇੱਕ ਡਰਾਮਾ ਕੀਤਾ ਸੀਗਾ, ਉਹ ਵੀ ਮੈਂ ਪੈਸੇ ਵਰਤ ਗਿਆ ਸੀ।
ਬਸ ਜੀ।